ਪੈਟਰੋਲ ਪੰਪ ਦੇ ਕਰਿੰਦੇ ਨੇ ਗ੍ਰਾਹਕ ਨਾਲ ਮਾਰੀ ਠੱਗੀ। ਜੀ ਹਾਂ, ਸ਼੍ਰੀ ਮੁਕਤਸਰ ਸਾਹਿਬ ਦੇ ਜਲਾਲਾਬਾਦ ਰੋਡ ਤੇ ਸਥਿਤ ਸ਼ਿਵਚੰਦ ਪੈਟਰੋਲ ਪੰਪ ਤੇ ਉਸ ਵਕਤ ਹੰਗਾਮਾ ਹੋ ਗਿਆ ਜਦੋਂ ਇੱਕ ਗ੍ਰਾਹਕ ਨੇ ਆਪਣੇ ਮੋਟਰਸਾਈਕਲ ਵਿੱਚ 200 ਰੁਪਏ ਦਾ ਪੈਟਰੋਲ ਪਵਾਇਆ ਸੀ ਤੇ ਕੁਝ ਹੀ ਦੂਰ ਜਾਣ ਤੇ ਮੋਟਰਸਾਈਕਲ ਰੁਕ ਗਿਆ, ਤਾਂ ਜਿਸ ਤੋਂ ਬਾਅਦ ਉਹ ਮੋਟਰਸਾਈਕਲ ਸਵਾਰ ਤੁਰੰਤ ਪੰਪ ਤੇ ਵਾਪਸ ਆ ਗਿਆ। ਗ੍ਰਾਹਕ ਨੇ ਪੰਪ ਕਰਮਚਾਰੀ ਨੂੰ ਸ਼ਿਕਾਇਤ ਕੀਤੀ ਕਿ ਟੈਂਕੀ ਵਿੱਚ ਤੇਲ ਪਿਆ ਹੀ ਨਹੀਂ, ਪਰ ਗ੍ਰਾਹਕ ਦੀ ਗੱਲ ਸੁਣਨ ਦੀ ਥਾਂ ਉਲਟਾ 150 ਰੁਪਏ ਦਾ ਹੋਰ ਪੈਟਰੋਲ ਪਾ ਦਿੱਤਾ। ਗ੍ਰਾਹਕ ਦੇ ਹੰਗਾਮਾ ਕਰਨ ਤੋਂ ਬਾਅਦ ਜਦੋਂ ਮੋਟਰਸਾਈਕਲ ਦੀ ਟੈਂਕੀ ਖੋਲ੍ਹ ਕੇ ਚੈੱਕ ਕੀਤਾ ਗਿਆ ਤਾਂ ਸਿਰਫ 50 ਰੁਪਏ ਦੇ ਕਰੀਬ ਹੀ ਤੇਲ ਨਿਕਲਿਆ। ਮੋਟਰਸਾਈਕਲ ਮਕੈਨਿਕ ਨੂੰ ਬੁਲਾ ਕੇ ਦੁਬਾਰਾ ਚੈੱਕ ਕਰਨ ਉਪਰੰਤ ਵੀ ਇਹ ਨਤੀਜਾ ਨਿਕਲਿਆ ਕਿ ਟੈਂਕੀ ਵਿੱਚ ਪੂਰਾ ਤੇਲ ਨਹੀਂ ਸੀ। ਪੈਟਰੋਲ ਪੰਪ ਦੇ ਕਰਮਚਾਰੀ ਨੇ ਮੰਨਿਆ ਕਿ ਤੇਲ ਘੱਟ ਪਿਆ, ਪਰ ਇਹ ਕਿਵੇਂ ਹੋਇਆ ਉਹ ਨਹੀਂ ਦੱਸ ਸਕਿਆ।
200 ਦਾ ਤੇਲ ਪਵਾਉਣ ਆਇਆ ਇਹਨਾਂ ਕੋਲ ਤੇ ਮੈਂ ਪੁਲ ਚੜਨ ਲੱਗਿਆ ਤਾਂ ਮੇਰੇ ਮੀਟਰ ਨੇ ਸੂਈ ਨਹੀਂ ਚੱਕੀ ਨਹੀਂ ਜਮਾ ਵੀ। ਮੈਂ ਪੁਲ ਤੋਂ ਚੜਿਆ ਨਹੀਂ, ਪੁਲ ਵਾਪਸ ਆ ਗਿਆ 2 ਮਿੰਟਾਂ 'ਚ। ਫਿਰ ਇਹਨਾਂ ਨੇ ਮੈਂ ਕਿਹਾ ਟੈਂਕੀ ਖੜਕਾ ਕੇ ਦੇਖ ਲਓ, ਤੇਲ ਹੈ ਨਹੀਂ ਵਿੱਚ ਜਮਾ ਵੀ। 200 ਦਾ ਤੇਲ 2 ਲੀਟਰ ਪੈਂਦਾ। ਫਿਰ ਇਹਨਾਂ ਨੇ 150 ਦਾ ਤੇਲ ਹੋਰ ਪਾਤਾ, 3.5 ਲੀਟਰ ਚੋਂ ਆ ਤੇਲ ਨਿਕਲਿਆ।
ਮੋਟਰਸਾਈਕਲ ਕਿਤੇ ਗਿਆ ਨਹੀਂ, ਮੋਟਰਸਾਈਕਲ ਪੰਪ ਤੇ ਖੜਾ।
ਅੱਧਾ ਲੀਟਰ। ਇਹਨਾਂ ਨੇ ਇੱਥੇ ਵੀ ਗੇੜੇ ਦੇ ਕੇ ਦੇਖ ਲਿਆ, ਟੈਂਕੀ ਖੋਲ ਕੇ ਤੇ ਪੁੱਠੀ ਕਰਤੀ, ਟੈਂਕੀ ਖੋਲ ਕੇ ਵੀ ਦੇ ਕੁਛ ਨੀ ਨਿਕਲਿਆ, ਅੱਧਾ ਲੀਟਰ ਤੇਲ ਨਿਕਲਿਆ।
ਕਿੰਨੇ ਦਾ ਆ? ਗਏ ਕਿੱਥੇ ਸੀਗੇ?
ਇਹ 350 ਦਾ ਲੀਟਰ ਹੈ।
ਗਏ ਕਿੱਥੇ ਸੀਗੇ ਤੇਲ ਪਵਾ ਕੇ?
ਗਏ ਨਹੀਂ ਕਿਤੇ ਜੀ, ਪੰਪ ਤੇ ਹੀ।
ਗਏ ਨਹੀਂ ਕਿਤੇ, ਇੱਥੇ ਹੀ ਪੰਪ ਤੇ ਹੀ, ਇੱਥੇ ਹੀ ਖੋਲ ਕੇ ਦਿਖਾਤੀ ਟੈਂਕੀ ਇਹਨਾਂ ਨੂੰ।
ਇੱਥੇ ਹੀ ਸੀਗੇ। ਤੇ ਕਿਹੜਾ ਪੰਪ ਤੋਂ ਤੇਲ ਪਵਾਇਆ?
ਇਹ ਸ਼ਿਵ ਚੰਦ ਦਾ ਪੰਪ
ਜਲਾਲਾਬਾਦ ਰੋਡ ਦੇ ਸਾਹਮਣੇ। ਤੇਲ ਹੁਣ ਇਹਨਾਂ ਨੇ ਕੱਢ ਕੇ ਮਿਲ ਲਿਆ?
ਮਿਲ ਲਿਆ ਯਾਰ, ਟੈਂਕੀ ਖੋਲ ਲਈ, ਅੱਧਾ ਲੀਟਰ ਤੇਲ ਹੈ ਇਹਦੇ ਚ।
ਟੈਂਕੀ ਖੋਲ ਲਈ ਸਾਰੀ।
ਕੀ ਕਹਿੰਦੇ ਹੁਣ, ਗੱਲਬਾਤ ਕੀਤੀ ਤੁਸੀਂ?
ਗੱਲਬਾਤ ਉਹ ਤਾਂ ਬੰਦੇ ਵੀ ਇਹਨਾਂ ਦੇ ਗਲ ਪੈਂਦੇ ਅੱਗੋਂ।
ਬਈ ਗੱਲ ਪੈਂਦੇ ਆ ਜੀ, ਅੱਗੋਂ ਗੱਲ ਪੈਂਦੇ, ਅੱਗੋਂ ਗੱਲ ਪਈ ਜਾਂਦੇ ਆ ਬਈ ਯਾਰ।
ਭਾਜੀ, ਮੇਰੀ ਗੱਲ ਸੁਣੋ।
ਆ ਬਾਈ ਮੌਕੇ।
ਗੁੱਸੇ ਗਿਲੇ ਹੋਣ ਤੋਂ ਬਾਅਦ ਮੈਂ ਕਿਹਾ ਚੱਲ 150 ਦਾ ਹੋਰ ਪਾ ਦੇ। ਉਹਨਾਂ ਨੇ ਪੈਟਰੋਲ ਹੋਰ ਪਾਤਾ 150 ਦਾ, ਉਹ ਫੇਰ ਵੀ ਨਹੀਂ ਪੈਟਰੋਲ ਪਿਆ।
ਅੱਛਾ, ਫਿਰ ਨਿਕਲੇ ਨਹੀਂ?
ਹਾਂਜੀ, ਤੇ ਅੱਗੋਂ ਫਿਰ ਇੱਕ ਗਾਂਹ ਮਾਲਕਾਂ ਕੋਲੇ ਗਏ, ਕਹਿੰਦੇ ਅਸੀਂ ਵੀ ਤੇਰੇ ਮੋਟਰਸਾਈਕਲ ਦਾ ਠੇਕਾ ਲਿਆ ਹੈਗਾ।
ਅੱਗੋਂ ਮੁਲਾਜ਼ਮ ਗੱਲ ਪੈਂਦੇ।
ਮੁਲਾਜ਼ਮ ਗਲ ਪੈਂਦੇ ਸੀ। ਕੀ ਹੋਇਆ ਜੀ? ਮੈਂ ਕਿਹਾ ਐਂ ਕਰ ਵੀਰੇ, ਜਿਹੜਾ 200 ਦੇ ਨੇ ਵੀਰੇ ਨੇ ਨਗਦ ਦੇਤਾ, ਜਿਹੜਾ ਉਹ ਪੈਟਰੋਲ ਜਿਹੜਾ 150 ਪਾਇਆ, ਜੇ ਤਾਂ 3.5 ਲੀਟਰ ਜਾਂ 3 ਲੀਟਰ ਪੂਰਾ ਨਿਕਲੂਗਾ ਤਾਂ ਮੈਂ 150 ਹੋਰ ਦਵਾ ਦੂੰਗਾ, ਜੇ ਨਾ ਨਿਕਲੇ ਫਿਰ ਤੁਸੀਂ ਕੀ ਕਰੋਗੇ? ਮੈਂ ਮਿਸਤਰੀ ਨੂੰ ਬੁਲਾ ਕੇ ਟੈਂਕੀ ਖਲਵਾਈ ਆ। ਟੈਂਕੀ ਦੀ ਵੀਡੀਓ ਮੇਰੇ ਕੋਲ ਹੈਗੀ ਆ, ਵਿੱਚੋਂ ਅੱਧਾ ਲੀਟਰ ਪੈਟਰੋਲ ਨਿਕਲਿਆ ਹੈਗਾ।
ਤੁਸੀਂ ਜਾਣਦੇ ਹੋ ਇਹਨਾਂ ਨੂੰ ਜਾਂ ਵੈਸੇ ਆਏ?
ਮੈਂ ਕਿਸੇ ਨਹੀਂ ਜਾਣਦਾ, ਨਾ ਮੈਨੂੰ ਨਾ ਤਾਂ ਉਹਨਾਂ ਨੂੰ ਕੁਛ ਲੈਣਾ ਵਿਚਾਰਿਆਂ ਕੋਲੋਂ, ਮੈਨੂੰ ਦੋਵੇਂ ਇੱਕੋ ਜਿਹੇ ਆ। ਮੈਂ ਤਾਂ ਸਿਰਫ ਮੌਕੇ ਤੇ ਗਵਾਹ ਸੀ।
ਅੱਛਾ, ਮੌਕੇ ਤੇ ਆਏ।
ਹਾਂਜੀ, ਫਿਰ ਮੇਰਾ ਉਹ ਖੜਾ ਮੋਟਰਸਾਈਕਲ ਖੁਦ, ਫਿਰ ਮੈਂ ਪੈਟਰੋਲ ਦਾ ਕੀ ਪਾਉਣਾ ਸੀ, ਬੱਬਲ ਜਿਵੇਂ ਆਈ ਗਈ, ਇੱਕ ਭਾਜੀ ਇੱਕ ਆਏ ਹੈਗੇ ਆ, ਇਹ ਵੀ ਨਾਲ ਆ ਗਏ, ਇੱਥੇ ਖੜੇ ਸੀ ਇੱਥੇ, ਉਹਨੇ ਸਾਹਮਣੇ ਟੈਂਕੀ ਖਲਵਾਈ ਆ।
ਇਹ ਪਹਿਲਾਂ ਵੀ ਏਦਾਂ ਹੋਇਆ ਜਾਂ ਕੋਈ?
ਪਤਾ ਨਹੀਂ, ਪਹਿਲਾਂ ਤਾਂ ਕੁਛ ਨਹੀਂ ਕਹਿ ਸਕਦੇ।
ਪਹਿਲਾਂ ਵੀ ਹੋਇਆ ਇਹਦਾ ਆ ਰਿਹਾ।
ਠੀਕ ਹੈ ਜੀ।
ਕਈ ਹੋਇਆ ਪਹਿਲਾਂ ਵੀ।
ਟੋਟਲ ਕਿੰਨੇ ਦਾ ਤੇਲ ਹੋ ਗਿਆ ਤੂੰ?
350 ਦਾ ਹੋਇਆ ਤੇਲ, 150 ਦਾ ਇਹਨਾਂ ਨੇ ਨਹੀਂ ਦਿੱਤਾ ਸੀਗਾ, ਬਾਅਦ ਚ ਪਾਇਆ 200 ਨਗਦ ਦਿੱਤਾ ਸੀ ਇਹਨਾਂ ਨੇ।
ਗੱਡੀ 'ਚ ਪਵਾਇਆ ਸੀ
ਨਿਕਲਿਆ ਕਿੰਨਾ?
ਅੱਧਾ ਲੀਟਰ।
ਅੱਧਾ ਲੀਟਰ ਨਿਕਲਿਆ।
ਹਾਂਜੀ, ਟੈਂਕੀ ਮੇਰੇ ਕੋਲ ਵੀਡੀਓ ਪ੍ਰੋਪਰ ਹੈ, ਵਿਖਾ ਦਿੰਦਾ ਮੋਬਾਈਲ ਤੇ।
ਇਹ ਕਿਵੇਂ ਦੇਖਦੇ ਹੋ, ਮੰਨ ਲਓ ਇੰਨਾ ਇੰਨਾ ਤੇਲ ਪਾਇਆ ਤੇ?
ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਤੁਹਾਡੀ ਮਸ਼ੀਨ ਖਰਾਬ ਹੋਣੀ, ਅੱਗੋਂ ਮਾਲਕ ਕਹਿੰਦੇ
ਤੁਸੀਂ ਕੌਣ ਹੋ?
ਇਹ ਮੁਲਾਜ਼ਮ ਆ ਜੀ।
ਮੈਂ ਮੁਲਾਜ਼ਮ ਹੀ ਹਾਂ ਵੀਰੇ ਇੱਥੇ, ਠੀਕ ਹੈ। ਮੈਂ ਅੰਦਰ ਬੈਠਾ ਹੋਇਆ ਸੀ, ਠੀਕ ਹੈ। 200 ਦਾ ਤੇਲ ਪਾਇਆ ਗਿਆ, ਠੀਕ ਹੈ, ਵਹੀਕਲ ਦੇ ਵਿੱਚ। ਬਾਈ ਜੀ ਗਏ ਚਲੇ ਆ, ਉਸ ਤੋਂ ਬਾਅਦ ਆਏ ਆ, ਠੀਕ ਹੈ। ਕਹਿੰਦੇ ਮੇਰੇ ਛਾਲ ਨਹੀਂ ਵੱਜੀ ਜਾਂਦੀ ਵਹੀਕਲ ਦੇ ਵਿੱਚ। ਫਿਰ ਮੈਂ ਮੁੰਡੇ ਨੂੰ ਕਿਹਾ, ਮੈਂ ਕਿਹਾ ਚੱਲ 150 ਦਾ ਤੇਲ ਹੋਰ ਪਾ ਦੇ। ਜ਼ੀਰੋ ਚੈੱਕ ਕਰਾ ਕੇ ਤੇਲ ਪਾਇਆ, ਪਹਿਲਾਂ ਵੀ ਪਾਇਆ ਸੀ ਤੇਲ ਜ਼ੀਰੋ ਚੈੱਕ ਕਰਾ ਕੇ, ਠੀਕ ਹੈ। ਜਦੋਂ 200 ਦਾ ਪਾਇਆ, ਉਸ ਤੋਂ ਬਾਅਦ ਫਿਰ ਜ਼ੀਰੋ ਚੈੱਕ ਕਰਾ ਕੇ ਪਾਇਆ। ਆਹ ਮੁੰਡਾ ਹੈਗਾ, ਕੈਮਰਾ ਕਰ ਲਓ ਅੰਦਰ ਖੜਾ, ਉਹ ਮੁੰਡਾ ਹੈਗਾ, ਠੀਕ ਆ। ਤੇ ਜਦੋਂ 150 ਦਾ ਤੇਲ ਪਾਇਆ, ਤੇਲ ਦਿਖਣ ਲੱਗ ਪਿਆ ਸੀਗਾ। ਬਾਈ ਕਿੱਥੇ ਆਓ?
ਨਹੀਂ, ਦੱਸੋ, ਚਲੋ ਤੁਸੀਂ ਦੱਸੋ।
150 ਦਾ ਤੇਲ ਦਿਖਣ ਲੱਗ ਪਿਆ। ਉਸ ਤੋਂ ਬਾਅਦ ਕਹਿੰਦੇ ਅਸੀਂ ਕੱਢ ਕੇ ਵੇਖਣਾ, ਠੀਕ ਆ। ਕੱਢ ਕੇ ਵੇਖਣ ਲੱਗੇ, ਟੈਂਕੀ ਦੇ ਵਿੱਚੋਂ ਤੇਲ ਪਹਿਲਾਂ ਥੱਲੋਂ ਕੱਢਿਆ, ਨਹੀਂ ਨਿਕਲਦਾ ਪਿਆ ਸੀਗਾ। ਹੁਣ ਟੈਂਕੀ ਜੇ ਆਪਾਂ ਕਹਿੰਦੇ ਤਾਂ ਦੂਰੀ ਵਾਰੀ ਫਿਰ ਚੰਗੀ ਤਰ੍ਹਾਂ ਖੋਲ ਕੇ ਵੇਖ ਲੈਂਦੇ ਆ।
ਨਹੀਂ, ਗਿਆ ਕਿੰਨੇ ਮਿੰਟਾਂ ਚ ਆ ਗਿਆ ਸੀ ਜਦੋਂ ਇੱਥੋਂ ਗਿਆ ਸੀ ਪੰਪ ਤੋਂ?
ਇਹ ਮੇਰੇ ਹਿਸਾਬ ਨਾਲ ਪੁਲ ਦੇ ਉੱਤੋਂ ਉਹ ਪੁਲ ਤੇ ਗਿਆ ਸੀ ਵੀਰੇ।
ਗਿਆ ਹੀ ਨਹੀਂ ਕਿਧਰੇ ਬਾਈ, ਕਿੱਥੇ ਗਿਆ?
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ।
ਆਪ ਵੀਰੇ ਨੇ ਕਿਹਾ, ਵੀਰੇ ਹੌਲੀ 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 ਵੀਰੇ ਹੌਲੀ
ਕਿੰਨੇ?
ਨਾਲ ਹਾਂ, 2-4 ਮਿੰਟ, 2-4 ਮਿੰਟ।
ਨਹੀਂ, 2-4 ਮਿੰਟ ਵੀ। ਇੱਕ ਮਿੰਟ ਅੱਗੇ ਜਦੋਂ ਜਦੋਂ ਗਿਆ ਸੀ ਕਿੰਨੇ ਮਿੰਟਾਂ ਚ ਆ ਗਿਆ ਸੀਗਾ?
ਯਾਰ ਮੈਂ ਕੋਲੇ ਖੜਾ ਮੇਰੇ ਜਾ।
ਬਾ 1-2 ਮਿੰਟ ਚ ਹੀ ਗਿਆ ਚਲਾ ਸੀਗਾ। ਮੇਰੀ ਡੀਜ਼ਲ ਤੇ ਡਿਊਟੀ ਹੁੰਦੀ ਹੈ, ਠੀਕ ਆ।
ਹਾਂ,
ਬਾਅਦ ਚ ਜਦੋਂ ਮੈਂ ਵੇਖਿਆ ਵੀਰੇ ਨੂੰ ਕਿ ਹਾਂ ਬਈ ਰੌਲਾ ਪਿਆ ਹੋਇਆ ਹੈਗਾ, ਫਿਰ ਮੈਂ ਕੋਲੇ ਆਇਆ।
ਇੱਕ ਦੋ, ਮੇਰੀ ਗੱਲ ਸੁਣੋ, ਇੱਕ ਦੋ ਮਿੰਟਾਂ ਦੇ ਵਿੱਚ ਆ ਗਿਆ ਸੀਗਾ।
ਹਾਂਜੀ।
ਉਦੋਂ ਬਾਅਦ ਹੁਣ ਤੁਸੀਂ ਤੇਲ ਕੱਢਿਆ, ਕਿੰਨੇ ਦਾ ਨਿਕਲਿਆ?
ਤੇਲ ਕੱਢੀ ਜਾਂਦੇ ਵੀਰੇ, ਤੇਲ ਨਿਕਲਦਾ ਨਹੀਂ ਪਿਆ, ਕੋਸ਼ਿਸ਼ ਕਰੀ ਜਾਂਦੇ ਅਸੀਂ।
ਨਹੀਂ, ਉਹ ਤਾਂ ਕਹਿੰਦਾ ਟੈਂਕੀ ਖੋਲਤੀ ਅਸੀਂ।
ਟੈਂਕੀ ਖੋਲ ਕੇ ਆਪਾਂ ਦੁਬਾਰਾ ਮਿਸਤਰੀ ਤੋਂ ਕਰਾ ਲੈਂਦੇ ਹਾਂ ਆਪ।
ਸਾਡੇ ਪੰਪ ਤੇ ਲਿਖਿਆ ਤੇਲ ਪੈਣ ਤੋਂ ਪਹਿਲਾਂ ਮੀਟਰ ਵੇਖੋ, ਤੇਲ ਪੈਣ ਤੋਂ ਬਾਅਦ ਵੇਖੋ। ਜੇ ਫਿਰ ਵੀ ਸਾਡੀ ਮਿੰਤੀ ਕਰੋ, 5 ਲੀਟਰ ਪਿਓਰ ਫਾਰ ਸ਼ੋਰ। ਸਾਡੀਆਂ 5 ਲੀਟਰ ਦਾ ਭਾਂਡਾ ਪਿਆ, ਮਿੰਤੀ ਕਰੋ, ਬੋਤਲ 'ਚ ਪਵਾਓ। ਜੇ ਘੱਟ ਆ ਤਾਂ ਸਾਡੀ ਜ਼ਿੰਮੇਵਾਰੀ ਹੈ। ਸਾਡਾ ਟੈਂਕੀ 'ਚ ਪੈ ਗਿਆ, ਸਾਡੀ ਇਹਦੇ ਵਿੱਚ ਕੋਈ ਜ਼ਿੰਮੇਵਾਰੀ ਨਹੀਂ।
ਨਹੀਂ, ਉਹ ਤਾਂ ਫਿਰ ਇਹ ਹੈ ਨਾ, ਜੇ ਟੈਂਕੀ 'ਚ ਪਿਆ ਤਾਂ ਟੈਂਕੀ 'ਚ ਹੀ ਹੋਊਗਾ ਨਾ ਜੀ ਤੇਲ।
ਨਹੀਂ, ਕਈ ਬੰਦੇ ਆਉਂਦੇ ਸਾਡੇ ਕੋਲੇ, ਸੂਈ ਨਹੀਂ ਚੁੱਕੀ ਗਈ ਸਾਡੇ ਨਾਲ।
ਨਹੀਂ, ਉਹ ਤਾਂ ਤੇਲ
ਨਹੀਂ,
ਨਹੀਂ, ਚਲੋ ਸੂਈ ਨੂੰ
ਕੱਢ ਕੇ ਹੀ ਵੇਖ ਲਿਆ ਨਾ ਜੀ।
ਹਾਂਜੀ,
ਛੱਡੋ, ਤੁਹਾਡੇ ਮਤਲਬ ਤੁਹਾਡੇ ਬਾਊ ਨੇ ਖੁਦ ਕੋਲੇ ਜਾ ਕੇ ਟੈਂਕੀ ਖੋਲ ਕੇ ਸਾਰੀ ਨਹੀਂ, ਉਹਦੇ ਵਿੱਚ ਤੇਲ ਸੀ ਨਿਕਲਿਆ ਨਹੀਂ।
ਉਹ ਕੁਛ ਕਹੀ ਜਾਵੇ, ਪਰ ਮੈਂ ਤਾਂ ਪੰਪ ਦੀ ਸਾਡੀ ਕੰਪਨੀ ਇਹ ਕਹਿੰਦੀ ਆ ਤੁਹਾਡਾ ਮੇਜਰਮੈਂਟ ਸਹੀ ਆ, ਫਾਈਨਲ ਪਿਆ ਨਾ ਪਿਆ ਸਾਡੇ ਉੱਥੇ।
ਨਹੀਂ, ਤੇਲ ਤਾਂ ਫਿਰ ਤੇਲ ਤਾਂ ਟੈਂਕੀ ਦੇ ਵਿੱਚ ਹੀ ਪਾਇਆ ਸੀ।
ਨਹੀਂ, ਸਾਨੂੰ ਕੀ ਪਤਾ ਰਾਜ ਕੀ ਹੋ ਗਿਆ, ਕੀ ਨਹੀਂ ਹੋਇਆ।
ਉਹ ਤਾਂ ਕਹਿੰਦੇ ਗਏ ਨਹੀਂ ਅਸੀਂ।
ਜੇ ਸਾਡੇ ਤੇ ਵਿਸ਼ਵਾਸ ਨਹੀਂ, ਅਸੀਂ ਕਦੇ ਵਿਸ਼ਵਾਸ ਕਰਾਂਗੇ ਕਿਸੇ ਦੇ?
ਨਹੀਂ, ਉਹ ਤਾਂ ਕਹਿੰਦੇ ਗਏ ਨਹੀਂ ਅਸੀਂ।
ਅਸੀਂ ਗਏ ਕਿਉਂ? ਗਏ ਆ ਉੱਥੋਂ ਜਾ ਕੇ ਕਹਿੰਦਾ ਪੁਲ ਤੋਂ ਮੁੜ ਕੇ ਆਏ।
ਕਿੰਨੇ ਮਿੰਟ ਚ ਆ ਗਿਆ ਸੀ ਜੀ?
ਪਰ ਇਹ ਨਹੀਂ ਮੈਨੂੰ ਪਤਾ, ਮੈਂ ਹੈ ਨਹੀਂ ਸੀ।
5 ਮਿੰਟ ਚ ਗਏ ਉਹਦੀ ਆ ਗਈ।
ਜੋ ਸਾਡਾ ਮੇਰ ਬੈਂਕ ਹੈ, ਤੁਹਾਨੂੰ ਇੱਕ ਗੁੱਟੀ ਦੇ ਦਿੰਦਾ, ਅਸਲੀ ਨਕਲੀ ਦੇ ਉਹ ਤੁਸੀਂ ਜ਼ਿੰਮੇਵਾਰ ਹੋ, ਘੱਟ ਵੱਧ ਦੇ ਤੁਸੀਂ ਜ਼ਿੰਮੇਵਾਰ ਹੋ, ਨਾ ਕਿ ਬੈਂਕ ਜ਼ਿੰਮੇਵਾਰ। ਬੈਂਕ ਦਾ ਸਾਡੀ ਇੱਥੇ ਮਿੰਤੀ ਕਰ ਲਓ, ਅਸੀਂ ਲਿਖ ਕੇ ਲਾਇਆ, ਜੇ ਨਹੀਂ ਲਾਇਆ ਤਾਂ ਤਾਂ ਦੱਸੋ, ਜੇ ਘੱਟ ਵੱਧ ਆ ਫਿਰ
ਨਹੀਂ, ਜਿਹੜਾ ਉਹ ਤਾਂ ਚਲੋ 200 ਦਾ ਜਿਹੜਾ ਨਹੀਂ ਪਿਆ ਨਹੀਂ ਪਿਆਗਾ, ਉਹ ਤਾਂ ਚਲੋ ਜਾ ਵੜਿਆ ਸੀਗਾ। ਉਹ ਕਹਿੰਦਾ 150 ਦਾ ਬਾਅਦ ਚੋਂ ਤੇਲ ਪਾਇਆ ਸੀ, ਉਹ ਵੀ ਨਹੀਂ ਨਿਕਲਿਆ।
ਉਹ ਮੈਨੂੰ ਕੀ ਪਤਾ ਉਹ ਫਿਰ ਉੱਥੇ ਗਿਆ।
ਨਹੀਂ, ਫਿਰ ਪੰਪ ਤਾਂ ਤੁਹਾਡਾ ਨਾ ਜੀ,
ਦੇਖੋ, ਮਸ਼ੀਨ ਤੁਹਾਡੀ ਆ ਬਾਊ ਜੀ।
ਨਹੀਂ, ਪੰਪ ਦਾ ਮੇਰਾ ਹੈਗਾ, ਪਰ ਮੈਂ ਕਿਵੇਂ ਕਹਿ ਸਕਦਾ ਜੀ ਉਹ ਮੈਂ ਸਾਡੇ ਪੰਪ ਦੇ ਤੇਲ ਘੱਟ ਪਾਇਆ।
ਜ਼ਿੰਮੇਵਾਰ।
ਕਈ ਵਾਰੀ ਪੰਪ ਮੋਟਰਸਾਈਕਲ ਜ਼ਿਆਦਾ ਵੀ ਲੀਕਿੰਗ ਵੀ ਹੋ ਸਕਦਾ, ਰਾਹ ਡੁੱਲ ਵੀ ਸਕਦਾ।
ਨਹੀਂ, ਉਹ ਨਿਕਲਿਆ ਹੀ ਨਹੀਂ ਨਾ, ਉਹ ਕਹਿੰਦੇ 150। ਉਹ ਤਾਂ ਕੋਲੇ ਖੜਿਆਂ ਤੋਂ ਪਾਇਆ ਸੀ ਜੀ 150 ਦਾ ਉਹ ਕਹਿੰਦਾ।
ਨਹੀਂ, ਮੈਂ ਸਰ ਜੀ, ਮੈਂ ਤਾਂ ਉਦੋਂ ਹੈ ਹੀ ਨਹੀਂ ਸੀ ਉਸ ਵੇਲੇ ਜਦੋਂ ਪਵਾਇਆ। ਮੈਂ ਤਾਂ ਸਾਡੀ ਤਾਂ ਮੇਅਰਮੈਂਟ ਦੇ ਸਕਦੇ ਹਾਂ, ਲਿਖਿਆ ਤਿੰਨ ਚੀਜ਼ਾਂ ਲਿਖੀਆਂ ਸਾਡੀਆਂ, ਮੇਅਰਮੈਂਟ ਚੈੱਕ ਕਰੋ। ਇਹਨਾਂ ਨੇ ਪੱਤਰਕਾਰ ਨੇ ਸਾਡੀ ਮੇਅਰਮੈਂਟ ਵੀ ਚੈੱਕ ਕੀਤੀ ਹੈ, ਬਿਲਕੁਲ ਸਹੀ ਨਿਕਲੀ ਇਹ ਗੱਲ ਖਤਮ।
ਤੁਸੀਂ ਕੀ ਕਹਿੰਦੇ ਹੋ ਵੀ ਅਸੀਂ ਤੇਲ ਸਹੀ ਪਾਇਆ?
ਹਾਂ, ਸਾਡਾ ਮੇਅਰਮੈਂਟ ਸਹੀ ਹੈ, ਸਭ ਕੁਝ ਸਹੀ ਹੈ। ਇਹ ਮੈਂ ਹੁਣ ਕਹਿ ਸਕਦਾ ਉਹਦੇ ਮੋਟਰ 'ਚ ਨੁਕਸ ਹੈ ਜਾਂ ਕਿਸੇ 'ਚ ਨੁਕਸ ਹੈ, ਉਸ ਬਾਰੇ ਮੈਂ ਕੀ ਕਹਿ ਸਕਦਾ।
ਵੀ ਚੱਲਦੀ।